ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਗੁਰੂ ਹਰਗੋਬਿੰਦ ਜੀ ਦੀ ਪਹਿਲੀ ਲੜਾਈ ਦੀ, ਜਿਸ ਨੂੰ ਅਸੀਂ ਅੰਮ੍ਰਿਤਸਰ ਦੀ ਲੜਾਈ ਕਹਿੰਦੇ ਹੈਗੇ ਆ। ਇਸ ਲੜਾਈ ਤੋਂ ਹੀ ਸਿੱਖ ਗੁਰੂਆਂ ਅਤੇ ਮੁਗਲਾਂ ਦੇ ਵਿਚਕਾਰ ਲੜਾਈਆਂ ਦੀ ਇੱਕ ਐਸੀ ਸ਼ੁਰੂਆਤ ਹੋਈ ਜਿਹੜੀ ਲਗਾਤਾਰ ਚੱਲਦੀ ਰਹੀ, ਉਦੋਂ ਤੱਕ ਚੱਲਦੀ ਰਹੀ ਜਦੋਂ ਪੰਜਾਬ ਦੇ ਵਿੱਚੋਂ ਮੁਗਲ ਸਾਮਰਾਜ ਖਤਮ ਨਹੀਂ ਹੋ ਗਿਆ। ਹੁਣ ਇਹ ਲੜਾਈ ਹੋਈ ਕਿਉਂ, ਕਿਹੜੇ ਕਾਰਨ ਸੀ ਕਿ ਗੁਰੂ ਹਰਗੋਬਿੰਦ ਜੀ ਦੇ ਨਾਲ ਮੁਗਲਾਂ ਦੀ ਲੜਾਈ ਹੋਈ ਤੇ ਇਸ ਲੜਾਈ 'ਚ ਕੌਣ ਜਿੱਤਿਆ, ਕਿੰਨਾ ਨੁਕਸਾਨ ਹੋਇਆ ਤੇ ਜਦੋਂ ਉਹ ਲੜਾਈ ਹੋਈ ਸੀ ਉਸ ਸਮੇਂ ਗੁਰੂ ਸਾਹਿਬ ਜੀ ਦੇ ਘਰ ਕਿਸ ਤਰ੍ਹਾਂ ਸ਼ਗਨਾਂ ਦੇ ਦਿਨ ਚੱਲ ਰਹੇ ਸਨ, ਇਹ ਸਾਰਾ ਕੁਝ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸਾਂਗੇ, ਇਸ ਉੱਤੇ ਵਿਸਥਾਰ ਸਹਿਤ ਗੱਲ ਕਰਾਂਗੇ। ਸੋਲਾਂ ਸੌ ਸਤਾਈ ਦੇ ਵਿੱਚ ਮੁਗਲ ਸਮਰਾਟ ਜਹਾਂਗੀਰ ਦੀ ਮੌਤ ਹੋ ਜਾਂਦੀ ਹੈ। ਇਹ ਤਾਂ ਅਸੀਂ ਜਾਣਦੇ ਹੀ ਹਾਂ ਕਿ ਮੁਗਲ ਸਮਰਾਟ ਜਹਾਂਗੀਰ ਨਸ਼ੇੜੀ ਸੀ, ਅਫੀਮ ਖਾਂਦਾ ਸੀਗਾ। ਉਸ ਦੇ ਨਾਲ ਵੀ ਸ਼ੁਰੂਆਤ ਵਿੱਚ ਗੁਰੂ ਹਰਗੋਬਿੰਦ ਜੀ ਦੇ ਸੰਬੰਧ ਜਿਹੜੇ ਸਨ ਉਹ ਖਰਾਬ ਹੀ ਰਹੇ ਸੀਗੇ, ਜਿਸ ਦਰਮਿਆਨ ਗੁਰੂ ਹਰਗੋਬਿੰਦ ਜੀ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਫਿਰ ਗੁਰੂ ਹਰਗੋਬਿੰਦ ਜੀ ਨੂੰ ਕੈਦ ਕੀਤਾ ਗਿਆ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ। ਉੱਥੇ ਕੁਝ ਸਮਾਂ ਰੱਖਣ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਨੂੰ ਛੱਡ ਦਿੱਤਾ ਗਿਆ ਸੀ। ਪਰ ਉਸ ਤੋਂ ਬਾਅਦ ਜਦੋਂ ਅਸੀਂ ਵੇਖਦੇ ਹਾਂ ਤਾਂ ਜਹਾਂਗੀਰ ਦੇ ਸੰਬੰਧ ਗੁਰੂ ਸਾਹਿਬ ਦੇ ਨਾਲ ਠੀਕ ਹੋ ਗਏ ਤੇ ਸੋਲਾਂ ਸੌ ਸਤਾਈ ਤੱਕ ਉਹ ਉਸੇ ਤਰ੍ਹਾਂ ਚੱਲੇ। ਪਰ ਜਦੋਂ ਸੋਲਾਂ ਸੌ ਸਤਾਈ ਦੇ ਵਿੱਚ ਜਹਾਂਗੀਰ ਦੀ ਮੌਤ ਹੋ ਗਈ ਤਾਂ ਉਸਦੀ ਮੌਤ ਤੋਂ ਬਾਅਦ ਉਸ ਦਾ ਬੇਟਾ ਖੁਰਮ ਸ਼ਾਹ ਜਹਾਨ ਦੇ ਨਾਂ ਦੇ ਉੱਤੇ ਗੱਦੀ ਤੇ ਬੈਠਿਆ। ਇਹ ਬਹੁਤ ਹੀ ਕੱਟੜ ਵਿਚਾਰਾਂ ਵਾਲਾ ਵਿਅਕਤੀ ਸੀ, ਆਪਣੇ ਪਿਤਾ ਦੀ ਤਰ੍ਹਾਂ ਹੀ ਕੱਟੜ ਸੀਗਾ। ਕਿਹਾ ਜਾਂਦਾ ਹੈ ਕਿ ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਆਪਣੇ ਸਿੱਖਾਂ ਸਮੇਤ ਅੰਮ੍ਰਿਤਸਰ ਦੇ ਨੇੜੇ ਜੰਗਲ ਦੇ ਵਿੱਚ ਸ਼ਿਕਾਰ ਖੇਡ ਰਹੇ ਸਨ ਤੇ ਸ਼ਿਕਾਰ ਖੇਡਦੇ ਖੇਡਦੇ ਅਚਨਚੇਤ ਉਸੇ ਹੀ ਜੰਗਲ ਦੇ ਵਿੱਚ ਮੁਗਲਾਂ ਦੇ ਕੁਝ ਸੈਨਾਪਤੀ ਅਤੇ ਇੱਕ ਲੋਕਲ ਗਵਰਨਰ ਜਿਹੜਾ ਸੀਗਾ ਉਹ ਵੀ ਉੱਥੇ ਆ ਗਏ। ਹੁਣ ਸ਼ਿਕਾਰ ਜਿਹੜਾ ਸੀਗਾ ਇਹ ਪਾਲਤੂ ਚੀਤੇ ਹੈ ਜਾਂ ਬਾਜ ਹੈਗੇ ਆ ਜਾਂ ਕੁੱਤੇ ਹੈਗੇ ਆ, ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਸ਼ਿਕਾਰ ਖੇਡਣ ਦੇ ਲਈ। ਤੇ ਬਾਜ ਨੂੰ ਸ਼ਿਕਾਰ ਲੱਭਣ ਦੇ ਲਈ ਜਿਹੜਾ ਹੈਗਾ ਵਰਤਿਆ ਜਾਂਦਾ ਰਿਹਾ ਹੈ। ਤੇ ਉਸ ਸਮੇਂ ਕਿਹਾ ਜਾਂਦਾ ਹੈ ਕਿ ਮੁਗਲਾਂ ਦਾ ਇੱਕ ਬਾਜ ਜਿਹੜਾ ਸੀਗਾ ਉਹ ਘੁੰਮਦਾ ਘੁਮਾਉਂਦਾ ਗੁਰੂ ਸਾਹਿਬ ਜੀ ਦੇ ਏਰੀਏ ਦੇ ਵਿੱਚ ਆ ਗਿਆ। ਤੇ ਜਦੋਂ ਉੱਥੇ ਜਿੱਥੇ ਗੁਰੂ ਸਾਹਿਬ ਜੀ ਸ਼ਿਕਾਰ ਖੇਡ ਰਹੇ ਸਨ ਆਪਣੇ ਸਿੱਖਾਂ ਸਮੇਤ, ਜਦੋਂ ਉੱਥੇ ਆਇਆ ਤਾਂ ਗੁਰੂ ਸਾਹਿਬ ਜੀ ਦੇ ਸਿੱਖਾਂ ਨੇ ਉਸ ਬਾਜ ਨੂੰ ਫੜ ਲਿਆ।
ਹੁਣ ਨਿਯਮ ਤਾਂ ਇਹ ਹੁੰਦਾ ਹੈ ਕਿ ਸ਼ਿਕਾਰ ਜਿਹਦੇ ਕੋਲੇ ਆਇਆ, ਜਿਹਦੇ ਏਰੀਏ 'ਚ ਆਇਆ, ਉਸਨੇ ਫੜ ਲਿਆ ਤੇ ਸ਼ਿਕਾਰ ਉਹਦਾ ਬਣ ਗਿਆ। ਪਰ ਮੁਗਲ ਉਸ ਬਾਜ ਦਾ ਪਿੱਛਾ ਕਰਦੇ ਕਰਦੇ ਗੁਰੂ ਸਾਹਿਬ ਜੀ ਦੇ ਕੋਲ ਆ ਗਏ। ਉੱਥੇ ਆ ਕੇ ਸਿੱਖਾਂ ਨੂੰ ਉਹਨਾਂ ਨੇ ਕਿਹਾ ਕਿ ਸਾਡਾ ਬਾਜ ਹੈ ਤੇ ਸਾਡਾ ਬਾਜ ਵਾਪਸ ਮੋੜੋ। ਹਾਲਾਤ ਜਿਹੜੇ ਹੈਗੇ ਆ, ਪਹਿਲਾਂ ਤਾਂ ਸਿਰਫ ਬਾਜ ਮੰਗਣ ਤੱਕ ਹੀ ਸੀ, ਪਰ ਫੇਰ ਤੂੰ ਤੂੰ ਮੈਂ ਮੈਂ ਜ਼ਿਆਦਾ ਹੋਣ ਲੱਗ ਗਈ ਤੇ ਹਾਲਾਤ ਜਿਹੜੇ ਹੈਗੇ ਆ ਲੜਾਈ ਵਾਲੇ ਪੈਦਾ ਹੋ ਗਏ। ਤੇ ਉਸ ਸਮੇਂ ਜਿਹੜਾ ਮੁਗਲ ਗਵਰਨਰ ਸੀਗਾ, ਉਸ ਨੇ ਹਾਲਾਤ ਨੂੰ ਦੇਖਿਆ ਤੇ ਉਹ ਆਪਣੇ ਜਿੰਨੇ ਕੁ ਉਹਦੇ ਨਾਲ ਸੈਨਿਕ ਸੀਗੇ, ਉਹਨਾਂ ਨੂੰ ਲੈ ਕੇ ਉੱਥੋਂ ਭੱਜ ਗਿਆ। ਪਰ ਜਦੋਂ ਉੱਥੋਂ ਗਿਆ, ਲਾਹੌਰ ਜਾ ਕੇ ਉਸ ਨੇ ਮੁਗਲ ਸਮਰਾਟ ਸ਼ਾਹਜਹਾਨ ਨੂੰ ਇਸ ਬਾਰੇ ਬਹੁਤ ਹੀ ਵਧਾ ਚੜ੍ਹਾ ਕੇ ਕਹਾਣੀ ਦੱਸੀ ਕਿ ਗੁਰੂ ਸਾਹਿਬ ਅਤੇ ਉਹਨਾਂ ਦੇ ਸਿੱਖਾਂ ਨੇ ਕਿਵੇਂ ਮੁਗਲ ਸੈਨਿਕਾਂ ਦੇ ਨਾਲ ਤੇ ਉਹਦੇ ਨਾਲ ਵਧੀਕੀਆਂ ਕੀਤੀਆਂ ਹਨ। ਤੇ ਇਸ ਕਰਕੇ ਮੁਗਲ ਸਮਰਾਟ ਹੋਰ ਵੀ ਜ਼ਿਆਦਾ ਗੁੱਸੇ ਵਿੱਚ ਆ ਗਿਆ। ਜਦੋਂ ਉਹ ਗੁੱਸੇ ਵਿੱਚ ਆਇਆ ਤਾਂ ਉਸ ਨੇ ਮੁਖਲਿਸ ਖਾਂ ਦੀ ਅਗਵਾਈ ਹੇਠ ਸੱਤ ਹਜ਼ਾਰ ਦੀ ਇੱਕ ਵੱਡੀ ਸੈਨਾ ਨੂੰ ਹੁਕਮ ਦੇ ਦਿੱਤਾ ਕਿ ਉਹ ਜਾਣ ਤੇ ਗੁਰੂ ਹਰਗੋਬਿੰਦ ਜੀ ਦੇ ਵਿਰੁੱਧ ਵੱਡੀ ਸੈਨਿਕ ਕਾਰਵਾਈ ਕਰਨ। ਇਸ ਤਰ੍ਹਾਂ ਮੁਖਲਿਸ ਖਾਂ ਇੱਕ ਵੱਡੀ ਸੈਨਾ ਲੈ ਕੇ ਲਾਹੌਰ ਤੋਂ ਰਵਾਨਾ ਹੋ ਗਿਆ ਤੇ ਉਹ ਬਹੁਤ ਜਲਦੀ ਦੇ ਵਿੱਚ ਅੰਮ੍ਰਿਤਸਰ ਪਹੁੰਚ ਵੀ ਗਿਆ। ਗੁਰੂ ਸਾਹਿਬ ਜੀ ਨੂੰ ਉਮੀਦ ਨਹੀਂ ਸੀ ਕਿ ਉਹ ਇੰਨੀ ਜਲਦੀ ਦੇ ਵਿੱਚ ਕਾਰਵਾਈ ਹੋਏਗੀ। ਤੇ ਗੁਰੂ ਸਾਹਿਬ ਜੀ ਦੇ ਘਰ ਕਿਉਂਕਿ ਉਹਨਾਂ ਦੀ ਬੇਟੀ ਬੀਬੀ ਵੀਰੋ ਦਾ ਵਿਆਹ ਰੱਖਿਆ ਹੋਇਆ ਸੀਗਾ, ਬਰਾਤ ਨੇ ਆਉਣਾ ਸੀ, ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸੀਗੀਆਂ ਤੇ ਬਰਾਤ ਦੇ ਜਿਹੜਾ ਢੁਕਣ ਦਾ ਸਮਾਂ ਸੀ ਤੇ ਸਥਾਨ ਸੀ, ਉਹ ਵੀ ਅੰਮ੍ਰਿਤਸਰ ਦੇ ਵਿੱਚ ਹੀ, ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ ਹੀ ਬਰਾਤ ਨੇ ਆਉਣਾ ਸੀਗਾ। ਹੁਣ ਉੱਥੇ ਹੀ ਮੁਗਲ ਸੈਨਾ ਜਿਹੜੀ ਇੱਕ ਵੱਡੀ ਸੈਨਾ ਨੇ ਆ ਕੇ ਘੇਰਾ ਪਾ ਲਿਆ ਤੇ ਲੜਾਈ ਜਿਹੜੀ ਹੈਗੀ ਹੈ ਸ਼ੁਰੂ ਹੋ ਗਈ ਤੇ ਉਹ ਲੜਾਈ ਰਾਤ ਤੱਕ ਚੱਲੀ, ਜਿਹਦੇ ਵਿੱਚ ਕਈ ਸਿੱਖ ਜਿਹੜੇ ਹੈਗੇ ਆ ਉਹ ਮਾਰੇ ਗਏ। ਤੇ ਮੁਗਲ ਸੈਨਾਪਤੀ ਜਿਹੜੇ ਸੀਗੇ, ਉਹਨਾਂ ਦੇ ਵਿੱਚ ਚੀਫ ਕਮਾਂਡਰ ਜਿਹੜਾ ਸੀ ਉਹ ਤੇ ਮੁਖਲਸ ਖਾਂ ਸੀ, ਉਸ ਦੇ ਨਾਲ ਕਰੀਮ ਬੇਗ ਹੈ, ਜੰਗ ਬੇਗ ਹੈ ਜਾਂ ਸਲਾਮ ਖਾਂ ਹੈ, ਇਹ ਕੁਝ ਹੋਰ ਨਾਲ ਛੋਟੇ ਸੈਨਾਪਤੀ ਸੀਗੇ। ਇਹਨਾਂ ਨੇ ਜ਼ਬਰਦਸਤ ਅਟੈਕ ਕੀਤਾ ਲੋਹਗੜ੍ਹ ਦੇ ਕਿਲ੍ਹੇ ਉੱਤੇ ਤੇ ਉਹਦੀ ਇੱਕ ਦੀਵਾਰ ਜਿਹੜੀ ਹੈਗੀ ਆ ਤੋੜ ਦਿੱਤੀ। ਹੁਣ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਗੁਰੂ ਸਾਹਿਬ ਜੀ ਦੇ ਪਾਸ ਉਸ ਸਮੇਂ ਕੋਈ ਜ਼ਿਆਦਾ ਖਤਰਨਾਕ ਹਥਿਆਰ ਨਹੀਂ ਸੀਗੇ, ਜਦੋਂ ਕਿ ਮੁਗਲਾਂ ਕੋਲੇ ਤਾਂ ਤੋਪਾਂ ਸੀਗੀਆਂ, ਮੁਗਲਾਂ ਕੋਲੇ ਤੋਪਾਂ ਸੀਗੀਆਂ, ਹਥਿਆਰ ਸੀਗੇ ਤੇ ਸੈਨਾ ਦੀ ਗਿਣਤੀ ਵੀ ਬਹੁਤ ਜ਼ਿਆਦਾ ਸੀਗੀ। ਸੋ ਇਸ ਕਰਕੇ ਗੁਰੂ ਦੇ ਸਿੱਖ ਜਿਹੜੇ ਹੈਗੇ ਆ, ਉਹ ਤਾਂ ਸਿਰਫ ਰਵਾਇਤੀ ਹਥਿਆਰਾਂ ਦੇ ਨਾਲ ਹੀ ਗੁਰੂ ਸਾਹਿਬ ਜੀ ਦਾ ਸਾਥ ਦੇ ਰਹੇ ਸਨ। ਤੇ ਬਸ ਉਹਨਾਂ ਕੋਲੇ ਇੱਕੋ ਸੀ, ਉਹ ਸੀ ਉਹਨਾਂ ਗੁਰੂ ਸਾਹਿਬ ਜੀ ਦਾ ਦਿੱਤਾ ਗਿਆ ਹੌਸਲਾ ਕਿ ਹਿੰਮਤ ਨਹੀਂ ਹਾਰਨੀ, ਤੁਸੀਂ ਲੜਦੇ ਰਹੋ।
ਤੇ ਹੌਸਲੇ ਕਰਕੇ ਉਹ ਸੈਨਿਕ ਜਿਹੜੇ ਹੈਗੇ ਆ ਲੜਦੇ ਰਹੇ ਤੇ ਰਾਤ ਤੱਕ ਲੜਾਈ ਚੱਲੀ। ਜਦੋਂ ਦੇਰ ਰਾਤ ਹੋਈ ਤਾਂ ਲੜਾਈ ਬੰਦ ਹੋ ਗਈ। ਲੜਾਈ ਬੰਦ ਹੋਣ ਤੋਂ ਬਾਅਦ ਸਿੱਖਾਂ ਨੇ ਬਹੁਤ ਜਲਦੀ ਦੇ ਵਿੱਚ ਉਸ ਲੋਹਗੜ੍ਹ ਦੇ ਕਿਲ੍ਹੇ ਦੀ ਉਹ ਦੀਵਾਰ ਜਿਹੜੀ ਤੋੜੀ ਗਈ ਸੀ, ਉਸ ਨੂੰ ਦੁਬਾਰੇ ਫੇਰ ਠੀਕ ਕਰ ਲਿਆ ਤੇ ਫੇਰ ਸਵੇਰੇ ਲੜਾਈ ਸ਼ੁਰੂ ਹੋ ਜਾਂਦੀ ਹੈ। ਫੇਰ ਸਿੱਖਾਂ ਨੇ ਦੇਖਿਆ ਕਿ ਲੜਾਈ ਜ਼ਿਆਦਾ ਖਤਰਨਾਕ ਹੈ ਤਾਂ ਗੁਰੂ ਸਾਹਿਬ ਜੀ ਨੇ ਫੈਸਲਾ ਕੀਤਾ ਕਿ ਇੱਥੋਂ ਹੁਣ ਅੱਗੇ ਨੂੰ ਵਧਿਆ ਜਾਏ ਤੇ ਲੜਦੇ ਲੜਦੇ ਤਰਨ ਤਾਰਨ ਤੱਕ ਜਿਹੜੇ ਹੈਗੇ ਆ ਗੁਰੂ ਸਾਹਿਬ ਜੀ ਗਏ। ਇਸੇ ਦਰਮਿਆਨ ਗੁਰੂ ਸਾਹਿਬ ਜੀ ਨੇ ਜਦੋਂ ਅੰਮ੍ਰਿਤਸਰ ਦੇ ਵਿੱਚ ਲੜਾਈ ਹੋ ਰਹੀ ਸੀ ਤਾਂ ਉਸੇ ਸਮੇਂ ਬੀਬੀ ਵੀਰੋ ਦਾ ਜਿਹੜਾ ਸਹੁਰਾ ਪਰਿਵਾਰ ਸੀਗਾ, ਜਿਨ੍ਹਾਂ ਨੇ ਬਰਾਤ ਲੈ ਕੇ ਢੁਕਣਾ ਸੀ, ਉਹਨਾਂ ਨੂੰ ਜਿਹੜਾ ਸੁਨੇਹਾ ਪਹੁੰਚਾ ਦਿੱਤਾ ਕਿ ਹੁਣ ਉਹ ਅੰਮ੍ਰਿਤਸਰ ਨਾ ਆਉਣ, ਹੁਣ ਉਹ ਝਬਾਲ ਵਿਖੇ ਹੀ ਬਰਾਤ ਜਿਹੜੀ ਹੈਗੀ ਹੈ, ਸਾਰੇ ਵਿਆਹ ਦੀਆਂ ਰਸਮਾਂ ਝਬਾਲ ਵਿਖੇ ਹੀ ਪੂਰੀਆਂ ਹੋਣਗੀਆਂ ਤੇ ਝਬਾਲ ਵਿਖੇ ਹੀ ਉਹ ਪਹੁੰਚਣ। ਇਸੇ ਦਰਮਿਆਨ ਜਿਹੜੇ ਮੁਗਲ ਸੈਨਿਕ ਸੀਗੇ ਉਹ ਇੰਨੇ ਜ਼ਿਆਦਾ ਭੁੱਖੇ ਸੀਗੇ ਕਿ ਗੁਰੂ ਸਾਹਿਬ ਜੀ ਨੇ ਜੋ ਅੰਮ੍ਰਿਤਸਰ ਦੇ ਵਿੱਚ ਮਠਿਆਈਆਂ ਵਗੈਰਾ ਆਪਣੀ ਬੇਟੀ ਦੇ ਵਿਆਹ ਦੇ ਲਈ ਬਰਾਤੀਆਂ ਵਾਸਤੇ ਤੇ ਸਕੇ ਸੰਬੰਧੀਆਂ ਵਾਸਤੇ ਬਣਾਈਆਂ ਹੋਈਆਂ ਸੀਗੀਆਂ, ਉਹ ਸਾਰੀਆਂ ਜਿਹੜੀਆਂ ਹੈਗੀਆਂ ਮੁਗਲ ਸੈਨਿਕ ਖਾ ਗਏ ਤੇ ਲੜਾਈ ਫਿਰ ਉੱਥੋਂ ਅੱਗੇ ਵੱਧਦੀ ਗਈ ਤੇ ਅੱਗੇ ਜਾ ਕੇ ਇੱਕ ਜਗ੍ਹਾ ਹੈ ਚੱਬੇ ਦੀ ਜੋਹ, ਉੱਥੇ ਜਾ ਕੇ ਲੜਾਈ ਕਾਫੀ ਖਤਰਨਾਕ ਰੂਪ ਧਾਰਨ ਕਰ ਲੈਂਦੀ ਹੈ, ਜਿਹਦੇ ਵਿੱਚ ਫਿਰ ਆਹਮੋ ਸਾਹਮਣੇ ਦੀ ਲੜਾਈ ਦੇ ਵਿੱਚ ਮੁਖਲਿਸ ਖਾਂ ਆਪਣੇ ਘੋੜੇ ਦੇ ਉੱਪਰ ਗੁਰੂ ਸਾਹਿਬ ਜੀ ਦਾ ਮੁਕਾਬਲਾ ਕਰ ਰਿਹਾ ਸੀ। ਇਸੇ ਦਰਮਿਆਨ ਕਿਹਾ ਜਾਂਦਾ ਹੈ ਕਿ ਮੁਖਲਿਸ ਖਾਂ ਨੇ ਗੁਰੂ ਸਾਹਿਬ ਜੀ ਦੇ ਉੱਤੇ ਬਹੁਤ ਵੱਡਾ ਵਾਰ ਕੀਤਾ, ਪਰ ਗੁਰੂ ਸਾਹਿਬ ਜੀ ਕਿਉਂਕਿ ਖੁਦ ਹੀ ਇੱਕ ਵਧੀਆ ਸੈਨਾਪਤੀ ਸਨ, ਇਸ ਕਰਕੇ ਉਹਨਾਂ ਨੇ ਹਾਲਾਤ ਨੂੰ ਦੇਖਦੇ ਹੋਏ ਆਪਣਾ ਬਚਾਅ ਕੀਤਾ, ਪਰ ਜਦੋਂ ਮੋੜਵਾਂ ਵਾਰ ਕੀਤਾ ਤਾਂ ਮੁਖਲਿਸ ਖਾਨ ਨੂੰ ਵੱਢ ਦਿੱਤਾ, ਮਾਰ ਦਿੱਤਾ। ਹੁਣ ਜਦੋਂ ਮੁੱਖ ਸੈਨਾਪਤੀ ਹੀ ਮੁਗਲਾਂ ਦਾ ਮਾਰਿਆ ਗਿਆ ਤਾਂ ਬਾਕੀ ਸੈਨਾ ਜਿਹੜੀ ਸੀਗੀ ਉਹਦੇ ਵਿੱਚ ਭਗਦੜ ਮੱਚ ਗਈ ਤੇ ਬਾਕੀ ਦੇ ਸੈਨਿਕ ਜਿਹੜੇ ਸੀਗੇ ਉੱਥੋਂ ਭੱਜ ਗਏ। ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਇਸ ਲੜਾਈ 'ਚ ਜਿੱਤ ਹੋਈ। ਹਾਲਾਂਕਿ ਗੁਰੂ ਸਾਹਿਬ ਜੀ ਦੇ ਵੀ ਤੇਰਾਂ ਦੇ ਲਗਭਗ ਸਿੰਘ ਜਿਹੜੇ ਸੀਗੇ, ਉਹਨਾਂ ਦੇ ਵਿੱਚ ਭਾਈ ਭਗਤ ਹੈ, ਭਾਈ ਨਿਹਾਲੂ ਹੈ, ਭਾਈ ਅਨੰਤਾ ਹੈ, ਭਾਈ ਨਿਰਾਲਾ ਜੀ ਹੈ, ਭਾਈ ਤੋਤਾ ਜੀ ਹੈ, ਭਾਈ ਜੈਤ ਜੀ ਹੈ, ਭਾਈ ਤਰਲੋਕਾ, ਭਾਈ ਮੋਹਨ, ਭਾਈ ਗੋਪਾਲ, ਭਾਈ ਤਖਤੂ, ਭਾਈ ਪੈੜਾ, ਭਾਈ ਸਾਈਂ ਦਾਸ, ਤਕਰੀਬਨ ਇਹ ਤੇਰਾਂ ਸਿੰਘ ਸੀਗੇ ਜਿਹੜੇ ਕਿ ਇਸ ਲੜਾਈ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਇਹਨਾਂ ਤੇਰਾਂ ਦੇ ਵਿੱਚੋਂ ਜਦੋਂ ਲੜਾਈ ਬੰਦ ਹੋਈ ਤਾਂ ਉਸ ਸਮੇਂ ਦੋ ਸਿੰਘ ਜਿਹੜੇ ਹੈਗੇ ਆ ਅਜੇ ਸਾਹ ਲੈ ਰਹੇ ਸਨ। ਉਹਨਾਂ ਦੇ ਵਿੱਚੋਂ ਇੱਕ ਸੀਗਾ ਭਾਈ ਮੋਹਨ ਤੇ ਦੂਜਾ ਸੀ ਭਾਈ ਗੋਪਾਲ। ਤੇ ਗੁਰੂ ਸਾਹਿਬ ਜੀ ਫਿਰ ਉਹਨਾਂ ਕੋਲੇ ਜਾਂਦੇ ਆ, ਉਹਨਾਂ ਨੂੰ ਪਾਣੀ ਵਗੈਰਾ ਦਿੱਤਾ ਜਾਂਦਾ ਹੈ ਤੇ ਕਿਉਂਕਿ ਜ਼ਖਮ ਬਹੁਤ ਜ਼ਿਆਦਾ ਸੀਗੇ, ਇਸ ਕਰਕੇ ਉਹਨਾਂ ਨੂੰ ਕਿਹਾ ਗਿਆ ਦੋਨੋਂ ਸਿੰਘਾਂ ਨੂੰ ਕਿ ਜੋ ਤੁਸੀਂ ਮੰਗਣਾ ਹੈ ਤੁਸੀਂ ਮੇਰੇ ਤੋਂ ਮੰਗ ਸਕਦੇ ਹੋ। ਉਹਨਾਂ ਦੋਨਾਂ ਸਿੰਘਾਂ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਬਸ ਇੰਨਾ ਹੀ ਬਹੁਤ ਹੈ, ਤੁਸੀਂ ਸਾਡੇ ਆਖਰੀ ਸਮੇਂ ਤੇ ਆਖਰੀ ਸਾਹਾਂ ਸਮੇਂ ਸਾਡੇ ਕੋਲ ਹੈਗੇ ਹੋ, ਅਸੀਂ ਇਸੇ ਵਿੱਚ ਹੀ ਖੁਸ਼ ਹਾਂ ਕਿ ਗੁਰੂ ਸਾਹਿਬ ਜੀ ਦੀ ਗੋਦ ਦੇ ਵਿੱਚ ਹੀ ਸਾਡੇ ਆਖਰੀ ਸਾਹ ਜਿਹੜੇ ਹੈਗੇ ਆ ਉਹ ਨਿਕਲ ਰਹੇ ਹਨ। ਸੋ ਇਸ ਤਰ੍ਹਾਂ ਦੇ ਨਾਲ ਉਹਨਾਂ ਉਹਨਾਂ ਦੀ ਮੌਤ ਜਿਹੜੀ ਹੈਗੀ ਆ ਹੋ ਜਾਂਦੀ ਹੈ, ਦੋਨੋਂ ਸਿੰਘ ਉਹ ਵੀ ਸ਼ਹੀਦ ਹੋ ਜਾਂਦੇ ਹਨ। ਤੇ ਇਸ ਤੋਂ ਇਲਾਵਾ ਫਿਰ ਇਹਨਾਂ ਸਾਰੇ ਸਿੰਘਾਂ ਦਾ ਗੁਰੂ ਸਾਹਿਬ ਜੀ ਦਾ ਦੁਆਰਾ ਸੰਸਕਾਰ ਕੀਤਾ ਗਿਆ। ਸੰਸਕਾਰ ਕਰਨ ਤੋਂ ਬਾਅਦ ਤੇ ਗੁਰੂ ਸਾਹਿਬ ਜੀ ਨੇ ਦੇ ਵਿਰੁੱਧ ਮੁਗਲ ਸਮਰਾਟ ਦੁਆਰਾ ਇੱਕ ਹੋਰ ਵਿਅਕਤੀ, ਉਹਦਾ ਨਾਂ ਸੀ ਵਜ਼ੀਰ ਖਾਂ, ਜਿਹੜਾ ਕਿ ਉਪ ਮੁੱਖ ਮੰਤਰੀ ਸੀ, ਉਸ ਨੂੰ ਭੇਜਿਆ ਗਿਆ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਕਿ ਉਹ ਜਾ ਕੇ ਇੱਕ ਰਿਪੋਰਟ ਤਿਆਰ ਕਰੇ ਕਿ ਹੋਇਆ ਕੀ, ਜੇ ਹੋਰ ਵੱਡੀ ਕਾਰਵਾਈ ਦੀ ਲੋੜ ਹੈ ਤਾਂ ਹੋਰ ਵੱਡੀ ਕਾਰਵਾਈ ਕੀਤੀ ਜਾਊਗੀ। ਵਜ਼ੀਰ ਖਾਂ ਗੁਰੂ ਸਾਹਿਬ ਜੀ ਦੇ ਨੇੜੇ ਸੀਗਾ, ਇਸ ਕਰਕੇ ਉਸਨੇ ਜਿਹੜੀ ਰਿਪੋਰਟ ਬਣਾਈ ਉਹਦੇ ਵਿੱਚ ਬਕਾਇਦਾ ਉਸਨੇ ਲਿਖ ਦਿੱਤਾ ਕਿ ਇਹ ਲੜਾਈ ਗੁਰੂ ਸਾਹਿਬ ਜੀ ਨਹੀਂ ਲੜਨਾ ਚਾਹੁੰਦੇ ਸਨ, ਮੁਗਲ ਸੈਨਿਕਾਂ ਦੇ ਹੀ ਭੜਕਾਉਣ ਉੱਤੇ ਜਾਂ ਜ਼ਿਆਦਤੀ ਕਰਕੇ ਇਹ ਲੜਾਈ ਹੋਈ ਹੈ। ਸੋ ਇਸ ਤਰ੍ਹਾਂ ਦੇ ਨਾਲ ਇਸ ਲੜਾਈ ਦੀ ਜਦੋਂ ਰਿਪੋਰਟ ਮੁਗਲ ਸਮਰਾਟ ਕੋਲੇ ਪਹੁੰਚੀ ਤਾਂ ਉਸ ਤੋਂ ਬਾਅਦ ਮੁਗਲ ਸਮਰਾਟ ਸ਼ਾਂਤ ਹੋ ਗਿਆ। ਪਰ ਗੁਰੂ ਸਾਹਿਬ ਜੀ ਫਿਰ ਇਸ ਇਲਾਕੇ ਨੂੰ ਛੱਡ ਹੀ ਗਏ, ਉਹ ਇੱਥੋਂ ਕਰਤਾਰਪੁਰ ਚਲੇ ਗਏ ਤੇ ਫਿਰ ਉੱਥੇ ਹੀ ਉਹ ਰਹੇ। ਇਸ ਦਰਮਿਆਨ ਬੀਬੀ ਵੀਰੋ ਜੀ ਦੇ ਜਿਹੜੇ ਆ ਵਿਆਹ ਦੀਆਂ ਰਸਮਾਂ ਸੀਗੀਆਂ, ਉਹ ਸਾਰੀਆਂ ਝੰਬਾਲ ਵਿਖੇ ਹੀ ਪੂਰੀਆਂ ਕੀਤੀਆਂ ਗਈਆਂ। ਉੱਥੇ ਹੀ ਬਰਾਤ ਜਿਹੜੀ ਢੁਕੀ ਹੈ ਤੇ ਉੱਥੇ ਹੀ ਵਿਆਹ ਦੀਆਂ ਰਸਮਾਂ ਨੂੰ ਪੂਰਾ ਕੀਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਇਹ ਸੀ ਗੁਰੂ ਹਰਗੋਬਿੰਦ ਜੀ ਦੀ ਮੁਗਲਾਂ ਨਾਲ ਪਹਿਲੀ ਲੜਾਈ। ਸੋ ਇੱਥੋਂ ਹੀ ਇਹ ਲੜਾਈਆਂ ਜਿਹੜੀਆਂ ਹੈਗੀਆਂ ਸ਼ੁਰੂਆਤ ਹੁੰਦੀ ਹੈ। ਫਿਰ ਅਸੀਂ ਦੇਖਦੇ ਹਾਂ ਕਿ ਗੁਰੂ ਹਰਗੋਬਿੰਦ ਜੀ ਨੇ ਇੱਕ ਲੜਾਈ ਹੋਰ ਅੱਗੇ ਜਾ ਕੇ ਲੜੀ, ਉਹਨੂੰ ਲਹਿਰੇ ਦੀ ਲੜਾਈ ਕਹਿੰਦੇ ਆ। ਫਿਰ ਇੱਕ ਲੜਾਈ ਕਰਤਾਰਪੁਰ ਦੀ ਹੁੰਦੀ ਹੈ ਤੇ ਫਿਰ ਇੱਕ ਫਗਵਾੜੇ ਦੀ ਲੜਾਈ ਹੁੰਦੀ ਹੈ। ਇਸ ਤਰ੍ਹਾਂ ਦੇ ਨਾਲ ਗੁਰੂ ਹਰਗੋਬਿੰਦ ਜੀ ਨੂੰ ਚਾਰ ਲੜਾਈਆਂ ਜਿਹੜੀਆਂ ਹੈਗੀਆਂ ਲੜਨੀਆਂ ਪਈਆਂ। ਹੁਣ ਉਹਨਾਂ ਬਾਰੇ ਵਿਸਥਾਰ ਸਹਿਤ ਜਾਣਕਾਰੀ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਦੇਵਾਂਗੇ। ਸਾਡੇ ਚੈਨਲ ਨਾਲ ਬਣੇ ਰਹੋ ਤੇ ਵਧੀਆ ਤੇ ਦਰੁਸਤ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਲਾਈਕ ਵੀ ਕਰਨਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।